ਕੰਪੋਜੀਸ਼ਨਾਂ ਜਿਹੜੀ ਕਿ ਆ, ਜਿਹੜੀ ਕਿਹੜੇ ਕਿਹੜੇ ਇੱਦਾਂ ਦੇ ਗਾਣੇ ਜਿਨ੍ਹਾਂ ਦੀ ਕੰਪੋਜੀਸ਼ਨ ਉਹਨਾਂ ਨੇ ਕੀਤੀ ਹੋਈਆਂ, ਆਲਮੋਸਟ ਸਾਰੇ ਜਿਹੜੇ ਕਹਿ ਸਕਦੇ ਜੇ Charkha ਹੋ ਗਿਆ, ਹੋਰ ਕਈ ਗਾਣੇ ਆ ਇੱਦਾਂ।
ਹਾਂਜੀ। Charkha ਕੀ ਆਪਣਾ ਪੰਜਾਬੀ Song ਜਿੰਨੇ ਵੀ ਹੈਗੇ ਨੇ, ਹਿੰਦੀ ਬਾਲੀਵੁੱਡ ਦੇ Song ਨੇ, Tu Mane Ya Na Mane, Charkha,
ਹੂੰ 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 ਹੂੰ
ਤੁਝੇ ਦੇਖਾ ਤੋ ਲਗਾ ਮੁਝੇ ਐਸੇ, ਬਾਲੀਵੁੱਡ 'ਤੇ ਇੱਕ ਤੂੰ ਹੀ ਤੂੰ ਹੀ, ਰੰਗਰੇਜ਼ ਮੇਰੇ, ਇਹ ਸਾਰੀਆਂ ਜਿੰਨੀਆਂ ਵੀ ਟੋਟਲ ਜਿਹੜੀਆਂ ਕੰਪੋਜ਼ ਨੇ ਇਹ ਪਿਤਾ ਜੀ ਨੇ ਇਸ Harmonium ਤੋਂ ਕੀਤੀਆਂ ਹੋਈਆਂ ਨੇ।
ਹੂੰ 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 ਹੂੰ
ਅਤੇ ਮੈਂ ਵੀ ਇਸੇ ਤੋਂ ਥੋੜ੍ਹਾ ਬਹੁਤਾ ਰਿਆਜ਼ ਕਰ ਲੈਂਦਾ ਹੁਣ।
ਹੈਂ।
ਜੀ ਹਾਂਜੀ। ਅਤੇ
ਹੁੰਦੀ ਹੈ ਜਦੋਂ ਇਸ ਚੀਜ਼ 'ਤੇ ਬੈਠਦੇ ਹੋ, ਆਉਂਦਾ ਦਿਲ 'ਚ ਯਾਦ ਆਉਂਦੀ ਹੁੰਦੀ ਹੈ ਪਾਪਾ ਦੀ?
ਜਾਂ ਤਾਂ ਵੇਖੋ ਤਸਵੀਰ ਰੱਖੀ ਹੈ ਜੀ ਸਾਹਮਣੇ, ਇੱਥੇ ਬੈਠ ਕੇ ਰਿਆਜ਼ ਕਰਨਾ ਮੈਂ, ਅਤੇ ਬਸ ਇਹਨਾਂ ਵੱਲ ਹੀ ਫੇਸ ਹੁੰਦਾ ਜਾਂ ਬਾਬਾ ਜੀ ਗੁਰੂ ਜੀ ਵੱਲ, ਜਿੱਦਾਂ ਆਪਾਂ ਕਲਾਮ ਕੋਈ ਕਰਨਾ ਵਾ, ਬਸ ਇਹਨਾਂ ਵੱਲ ਹੀ ਧਿਆਨ ਰਹਿਣਾ, ਇਹਨਾਂ ਵੱਲ ਵੇਖ ਵੇਖ ਕੇ ਆਪਾਂ ਰਿਆਜ਼ ਕਰਦੇ ਰਹਿੰਦੇ ਹਾਂ ਜੀ।
ਹੂੰ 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 ਆਉਂਦਾ ਤਾਂ ਨਹੀਂ ਦਿਲ 'ਚ ਕਿ ਉਸ ਵੇਲੇ ਚਾਹੇ ਇੱਕ ਡਰ ਸੀਗਾ, ਮੈਂ ਨਹੀਂ ਕਰਦਾ ਸੀਗਾ, ਅੱਜ ਮੈਂ ਉਹ ਕਰਦਾ ਪਿਆ, ਜੇ ਕਿੱਥੇ ਪਿਤਾ ਸ਼੍ਰੀ ਬਾਕੀ ਨਾਲ ਬੈਠੇ ਹੁੰਦੇ ਤੇ ਗੱਲ ਕੁਝ ਹੋਰ ਹੋਣੀ ਸੀ।
ਨਹੀਂ ਆਉਂਦਾ ਵਾ ਦਿਲ 'ਚ। ਨਹੀਂ ਨਹੀਂ ਆ ਹਾਂ ਹਾਂਜੀ, ਪਿਤਾ ਜੀ ਨੇ ਇਹ ਵੀ ਗੱਲ ਮੈਨੂੰ ਇੱਕ ਕਹੀ ਸੀ ਵੀ ਕਹਿੰਦੇ ਵੀ ਤੁਸੀਂ ਹੁਣ ਚਲੋ ਗਾਉਂਦੇ ਨਹੀਂ, ਮੇਰੇ ਮਰਨ ਤੋਂ ਬਾਅਦ ਤੁਸੀਂ ਗਾਉਣਾ ਸ਼ੁਰੂ ਕਰ ਦੇਣਾ, ਮੈਨੂੰ ਪਤਾ ਵਾ, ਕਿਉਂਕਿ ਮੈਨੂੰ ਪਤਾ ਵੀ ਤੂੰ ਮੇਰੇ ਸਾਹਮਣੇ ਤਾਂ ਗਾਉਂਦਾ ਨਹੀਂ, ਬਾਅਦ 'ਚ ਭਾਵੇਂ ਤੂੰ ਗਾਉਣਾ ਸ਼ੁਰੂ ਕਰ ਦਿੰਦੇ।
ਹੂੰ
ਅਤੇ ਇਹ ਗੱਲ ਵਾਕਿਆ ਸਹੀ ਹੋਈ ਆ, ਇਹ ਗੱਲ ਤਾਂ ਬਿਲਕੁਲ ਸਹੀ ਆ, ਕਿਉਂਕਿ ਜਦੋਂ ਐਕਸਪਾਇਰ ਹੋਏ ਸੀ ਪਿਤਾ ਜੀ, ਉਸ ਤੋਂ ਬਾਅਦ ਜਿੱਦਾਂ ਤੁਹਾਡੇ ਵਰਗੇ ਤੁਹਾਡੇ ਵਰਗੇ ਕਾਫੀ ਜਿੱਦਾਂ ਮਤਲਬ ਪਿਤਾ ਜੀ ਦੇ ਦੋਸਤ ਫਰੈਂਡਸ ਨੇ, ਹੋਰ ਸਾਡੇ ਰਿਲੇਟਿਵ ਨੇ, ਮਤਲਬ ਜਿੱਦਾਂ ਸਾਡੇ ਖਾਸ ਲਾਗੇ ਚਾਗੇ ਜਿੰਨੇ ਵੀ ਆ, ਉਹ ਕਹਿੰਦੇ ਵੀ ਤੁਹਾਨੂੰ ਇਸ ਲਾਈਨ 'ਚ ਆਉਣਾ ਹੀ ਪੈਣਾ, ਕਿਉਂਕਿ ਤੁਹਾਨੂੰ ਮੈਨੂੰ ਪਤਾ ਵੀ ਸਾਨੂੰ ਗਾਉਣ ਦਾ ਤੁਹਾਨੂੰ ਹੈਗਾ ਵਾ ਸ਼ੌਂਕ ਅਤੇ ਗਾਣਾ ਵੀ ਆਉਂਦਾ, ਪਰ ਤੁਸੀਂ ਇਸ ਚੀਜ਼ ਨੂੰ ਲੈ ਕੇ ਚੱਲੋ, ਕਿਉਂਕਿ ਪਿਤਾ ਜੀ ਦਾ ਉਹਨਾਂ ਦੀ ਯਾਦ 'ਚ ਤੁਸੀਂ ਉਸ ਤੋਂ ਬਾਅਦ
ਹੂੰ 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 ਹੂੰ।
ਤੁਹਾਨੂੰ ਗਾਉਣਾ ਹੀ ਪੈਣਾ।